ਤਰਨਤਾਰਨ ਦੇ ਸਿਵਲ ਹਸਪਤਾਲ ਤੋਂ ਟੀਬੀ ਦੀ ਦਵਾਈ ਲੈਣ ਗਿਆ ਨੌਜਵਾਨ, ਜਿਸ ਦੀ ਅਣਪਛਾਤੇ ਵਿਅਕਤੀਆਂ ਵੱਲੋਂ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਨੇ ਦੱਸਿਆ ਹੈ ਕਿ ਉਹ ਤਰਨਤਾਰਨ ਦੇ ਸਿਵਲ ਹਸਪਤਾਲ ਤੋਂ ਟੀਬੀ ਦੀ ਦਵਾਈ ਲੈਣ ਗਿਆ ਸੀ ਅਤੇ ਕੁਝ ਅਣਪਛਾਤੇ ਵਿਅਕਤੀਆਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਅਤੇ ਜੇਬ ਵਿੱਚੋਂ ਉਸ ਦਾ ਪਰਸ ਕੱਢ ਕੇ ਲੈ ਗਏ, ਜਿਸ ਵਿੱਚ ਜ਼ਰੂਰੀ ਕਾਗਜ਼ਾਤ ਦੇ ਨਾਲ-ਨਾਲ ਮੋਟਰਸਾਈਕਲ ਦੀ ਆਰਸੀ ਵੀ ਸੀ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਉਹਨਾਂ ਚੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ। ਪੀੜਤ ਨੇ ਕਿਹਾ ਕਿ ਮੈਂ ਉਹਨਾਂ ਦੇ ਬਹੁਤ ਮਿੰਨਤਾਂ ਤਰਲੇ ਕੀਤੇ, ਪਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ। ਪੀੜਤਾ ਨੇ ਤਰਨਤਾਰਨ ਐਸਐਸਪੀ ਅਤੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਤੇ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਅਜਿਹੇ ਵਿਅਕਤੀਆਂ ਨੂੰ ਨੱਥ ਪਾਈ ਜਾ ਸਕੇ ਅਤੇ ਹਸਪਤਾਲ ਵਿੱਚ ਮਰੀਜ਼ਾਂ ਦੀ ਸੁਰੱਖਿਆ ਦਾ ਖਾਸ ਪ੍ਰਬੰਧ ਕੀਤਾ ਜਾਵੇ।
ਮੇਰਾ ਨਾਂ ਗੁਰਪ੍ਰੀਤ ਹੈ ਵੀਰ ਜੀ।
ਕੀ ਗੱਲ ਹੋਈ ਤੇਰੇ ਨਾਲ?
ਉਹ ਗੱਲ ਇਦਾਂ ਹੋਈ ਕਿ ਕੱਲ ਵੀਰ ਦੇ ਇਹਨੂੰ ਵੀਰ ਨੂੰ ਵੀਰ ਜੀ ਆ ਲੱਗ ਹੋਣਾ ਤੇ ਵੀਰ ਨੂੰ ਨਾ ਫੜ ਕੇ ਬੈਂਡ ਸੀ, ਕਹਿੰਦੇ ਇਹਦੇ ਕੋਲ ਐਲਬਰਸ ਗੋਲੀਆਂ ਨੇ, ਠੀਕ ਆ। ਉਹ ਪਰਸ ਲੈ ਕੇ ਉਹ ਭੱਜ ਗਿਆ। ਉਹਦੇ ਵਿੱਚ ਕਿੰਨਾ ਅੱਠ ਸੌ ਰੁਪਈਆ ਸੀ ਨਾ, ਅੱਠ ਸੌ ਰੁਪਈਆ ਤੇ ਡਾਕੂਮੈਂਟ ਸਾਰਾ ਕੁਝ ਬਾਕੀ ਉਹਨਾਂ ਦੇ ਕੋਲ ਆ। ਜੋ ਕੋ ਉਹ ਮੈਂ ਪਹਿਲਾਂ ਵੀ ਦੱਸਿਆ, ਮੈਂ ਹਰਜਾਨਾ ਭਰਨ ਨੂੰ ਵੀ ਵੀਰਾਂ ਨੂੰ ਕਿਹਾ, ਮੈਂ ਕਿਹਾ ਮੇਰੇ ਮੇਰਾ ਹਾਂ ਮੇਰਾ ਨਾਂ ਗੁਰਪ੍ਰੀਤ।
ਕੀ ਨਾਂ ਤੇਰਾ? ਕੀ ਨਾਂ ਤੇਰਾ? ਇਹ ਭੱਜਾ ਕੇ ਰੋਈ ਕਿਉਂ ਵੜਿਆ?
ਭੱਜਾ ਇਹਨਾਂ ਨੂੰ ਇਹ ਕਹਿੰਦੇ ਸੀ ਤੁਹਾਨੂੰ ਇੱਥੇ ਕਰ ਲੈਨੇ ਸਭ ਕੁਝ ਆਣਾ, ਤੁਸੀਂ ਪੈਸੇ ਦੇ ਦਿਓ। ਮੈਂ ਘਰੇ ਗੱਲ ਵੀ ਕਰਾਈ ਵੀ ਇਹਨਾਂ ਦੀ।
ਤੇ ਰੋਈ ਤੇ ਭੱਜਾ ਕੇ ਉਹਦੇ ਵਿੱਚ ਕਿਉਂ ਵੜਿਆ?
ਇਹਨਾਂ ਦੇ ਕੋਲ ਜਦੋਂ ਇਹਨਾਂ ਪੁਲਿਸ ਸੱਦੀ, ਮੈਂ ਡਰਦਾ ਮਾਰਾ ਭੱਜ।
ਤੇ ਹੁਣ ਨਹੀਂ ਲੜਨਾ, ਹੁਣ ਹੀ ਪੁਲਿਸ ਆਈ ਆ ਨਾ।
ਉਹ ਤੇ ਚਲੋ ਅੱਗੇ ਆ ਵੇਖੋ ਨੀਲ ਪਏ ਆ ਤੇ
ਕਾਹਦੇ ਕਾਹਦੇ?
ਇਹ ਸਾਡੇ ਵੱਲੋਂ ਨਹੀਂ ਪਏ ਨੀਲ, ਇਹ ਰਾਣੇ ਵੱਲੋਂ ਪਏ ਆ ਜੀ।
ਮੇਰਾ ਜੀ?
ਹਾਂ।
ਮੇਰਾ ਨਾਮ ਨਛੱਤਰ ਸਿੰਘ ਜੀ, ਪਿੰਡ ਅਮਰਕੋਟ।
ਅੱਛਾ, ਕੀ ਗੱਲਬਾਤ ਹੋਈ ਗੱਲ?
ਭਾਜੀ ਮੈਂ ਨਾ ਟੀਬੀ ਹਸਪੀਟਲ ਜਾਣ ਡਟਾ ਭਾਜੀ, ਇਹ ਪੰਜ ਛੇ ਜਾਣੇ ਆਏ ਆ, ਇਹਨਾਂ ਨੂੰ ਮੈਂ ਗਾੜੀ ਹੱਥ ਵੀ ਜੋੜੇ, ਮਹਾ ਵੀ ਮੇਰੇ ਜੀਆ ਜੰਤਿਆ ਛੋਟੇ ਛੋਟੇ ਬੱਚੇ ਆ, ਨਾ ਮੇਰੇ ਨਾਲ ਧੱਕਾ ਕਰੋ, ਬਾਦੀ ਗੱਲ ਤੁਹਾਨੂੰ ਦੋ ਚਾਰ ਸੌ ਦੀ ਲੋੜ ਹੈ ਤਾਂ ਮੈਂ ਦੇ ਦੇਣਾ।
ਅੱਛਾ ਜੀ।
ਇਹਨਾਂ ਭਾਜੀ ਮੇਰੀ ਇੱਕ ਨਾ ਸੁਣੀ, ਇਹਨਾਂ ਮੈਨੂੰ ਨਾਲੇ ਕੁੱਟਿਆ, ਨਾਲੇ ਭਾਜੀ ਘੜੀਸਿਆ, ਘੜੀਸ ਕੇ ਮੇਰਾ ਜ਼ਬਰਦਸਤੀ ਬੜੂਆ ਕੱਢਿਆ, ਵਿੱਚ ਆਰਸੀ ਹੈ, ਇੱਕ ਛੋਟਾ ਫੋਨ ਆ।
ਹੁਣ ਕੋਈ ਤੁਹਾਨੂੰ ਬਰਾਮਦ ਹੋਇਆ ਕੋਈ?
ਨਾ ਭਾਜੀ, ਕੁਛ ਨਹੀਂ ਹੋਇਆ। ਇਹ ਟੈਕਸੀ ਸਟੈਂਡ ਵਾਲੇ ਵੀਰ ਚੰਗੇ ਸੀ, ਮੈਂ ਇਹਨਾਂ ਕੋਲ ਰੋਇਆ ਆ ਕਿ ਮੈਂ ਮੇਰਾ ਛੋਟਾ ਇੱਕ ਗੁੜੀਆ ਆ, ਇਹ ਘਰ ਦੀ ਆ, ਮੈਂ ਕਿਸ ਤਰ੍ਹਾਂ ਜਾਊਂਗਾ, ਮੇਰੇ ਕੋਲ ਪੈਸਾ ਕੋਈ ਨਹੀਂ ਹੈਗਾ। ਭਾਜੀ ਇਹਨਾਂ ਅਹ, ਦਾਦਾ ਵੀ ਵੀ ਇਕੱਠੇ ਕਰਕੇ ਡੇਢ ਸੌ ਰੁਪਈਆ ਮੈਨੂੰ ਦਿੱਤਾ ਰਾਤ।
ਹੁਣ ਤੇਰੀ ਕੀ ਮੰਗ ਆ?
ਭਾਜੀ ਮੇਰੀ ਮੰਗ ਇਹ ਆ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਜੇ ਕੋਈ ਹੋਰ ਵੀ ਮੰਨ ਲਓ ਕੋਈ ਲੇਡੀਜ਼ ਆਉਂਦੀ ਆ, ਕੋਈ ਬ- ਮੇਰੇ ਅੱਗਾ ਮਾਤੜ ਹੋਰ ਆਉਂਦਾ, ਇਹ ਕੱਲ ਨੂੰ ਖਰਾਬ ਕਰਨ, ਇਹਨਾਂ ਦੇ ਪਰਚਾ ਹੋਣਾ ਚਾਹੀਦਾ ਭਾਜੀ।
ਪ- ਪਤਾ ਲੱਗਾ ਕਿੱਥੋਂ ਆਏ?
ਇਹ ਭਾਜੀ ਤਰਨ ਤਾਰਨੋਂ ਇਹਨਾਂ ਦੀ ਗੈਂਗ ਬਣੀ ਆ ਛੇ ਸੱਤਾਂ ਜਾਣਿਆਂ ਦੀ।
ਆਪਾਂ ਡਿਊਟੀ ਤੇ?
ਹਾਂਜੀ।
ਕਿੰਨੇ ਨੰਬਰ ਤੇ?
ਇਹ ਇੱਕ ਸੌ ਬਾਰਾਂ ਤੇ।
ਕੀ ਕਾਰਵਾਈ ਹੋਈ ਹੈ ਇੱਥੇ?
ਤੇ ਕਾਰਵਾਈ ਹੁਣ ਉੱਥੇ ਥਾਣੇ ਲੈ ਕੇ ਚੱਲਦੇ ਆ।
ਕਾਹਤੋਂ ਫੜਿਆ ਇਹਨੂੰ?
ਇਹ ਪਰਸ ਪੁਰਸ ਕੱਲ ਦਾ ਖੋਇਆ ਇਹਨੇ ਕੋਈ।
ਅੱਛਾ।
ਹਾਂ, ਨਾਲ ਆਰਸੀ ਵੀ ਉਹਦੀ ਮੋਟਰਸਾਈਕਲ ਦੀ।
ਅੱਛਾ।
ਪਰਸ ਖੋ ਕੇ ਲੈ ਗਏ ਸੀ ਕੱਲ, ਇਹਦੇ ਨਾਲ ਹੋਰ ਵੀ ਲਾ-
ਇਹ ਲੋਕਾਂ ਦੇ ਸਹਿਯੋਗ ਨਾਲ ਫੜਿਆ? ਲੋਕਾਂ ਦੇ ਸਹਿਯੋਗ ਨਾਲ ਫੜਿਆ ਕਿ ਤੁਸੀਂ ਆਪ ਫੜਿਆ?
ਆ ਨਹੀਂ, ਲੋਕਾਂ ਦੀ ਸੁਝਾਅ ਨਾਲ।
ਹੁਣ ਕਿੱਥੇ ਕੱਟ ਰਹੇ? ਥਾਣੇ?
ਉਹਨੇ ਕੰਪਲੇਂਟ ਕੀਤੀ ਆ, ਜਿਹਨੇ ਜਿਹਦਾ ਪਰਸ ਖੋਇਆ ਸੀ ਉਹਨੇ ਕੰਪਲੇਂਟ ਕੀਤੀ, ਅਸੀਂ ਆਏ ਉਸ ਵੇਲੇ।
ਉਹ ਤੇ ਸ਼ਰਮ ਵਾਲੇ ਵੀ ਰੋਕ।